ਤੇ ਤੁਹਾਨੂੰ ਸ਼ਾਇਦ ਇਹ ਆਪਦੇ, ਸ਼ਾਇਦ ਕੀ ਪੱਕਾ ਹੀ, ਮੈਨੂੰ ਤਾਂ I D card send ਕਰਤੇ ਸੀਗੇ। ਆ ਤੁਸੀਂ I D card ਦੇਖ ਸਕਦੇ ਹੋ, ਇਹ ਜੋਰਾ ਸਿੰਘ ਦੇ ਕਿਸੇ ਸਰਦਾਰ ਬੰਦੇ ਦੇ ਫੌਜੀ ਦੇ ਇਹਨਾਂ ਨੇ ਮੈਨੂੰ I D card send ਕਰਤੇ ਸੀਗੇ। ਕੋਈ ਵੀ ਫੌਜੀ ਆਪਦਾ I D card ਕਦੀ ਨਹੀਂ ਸੈਂਡ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਇਹ ਵੀਡੀਓ ਮੇਰੇ ਟੈਕਸੀ ਵਾਲੇ ਵੀਰਾਂ ਲਈ ਹੈ। ਜਿਵੇਂ ਹੁਣ ਸਮਾਂ ਚੱਲੀ ਜਾਂਦਾ, ਜਿਹੜੇ ਬੰਦੇ ਇਸ ਫੀਲਿੰਗ ਨਾਲ ਕੰਮ ਤੇ ਜਾਂਦੇ ਆ ਟੈਕਸੀ ਵਾਲੇ ਵੀ ਹਾਂਜੀ ਕੰਮ ਆ ਗਿਆ, ਹਾਂਜੀ ਬਾਈ ਜੀ ਕੋਈ ਗੱਲ ਨਹੀਂ, ਆ ਗਿਆ ਬਾਈ ਜੀ, ਆ ਗਿਆ ਆ ਗਿਆ। ਜਿਹੜੇ ਆਪਦੇ ਇਮੋਸ਼ਨਸ 'ਤੇ ਕੰਟਰੋਲ ਨਹੀਂ ਰੱਖ ਸਕਦੇ ਹੈਗੇ ਵੀ ਗੇੜਾ ਆ ਗਿਆ ਤੇ ਭੱਜ ਲਓ ਭੱਜ ਲਓ। ਸੋ ਉਹਨਾਂ ਨੂੰ ਕਿਵੇਂ ਠੱਗਣਾ ਇਹ ਠੱਗਾਂ ਨੂੰ ਪਤਾ ਹੁੰਦਾ। ਸੋ ਇਹ ਠ ਠੱਗੀ ਤੋਂ ਬਚਣਾ ਕਿਵੇਂ ਆ, ਤੁਹਾਨੂੰ ਅੱਜ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ। ਇਹ ਵੀਡੀਓ ਹੈ ਹੀ ਵੀ ਮੈਨੂੰ ਫਰੋਡੀਆ ਕਾਲ ਕਿਵੇਂ ਆਇਆ ਸੀਗਾ ਤੇ ਮੈਂ ਉਹਨੂੰ ਕਿਵੇਂ ਟੈਕਲ ਕੀਤਾ। ਜਿਹੜੇ ਫਰੋਡੀਏ ਆ ਨਾ, ਟੈਕਸੀ ਵਾਲਿਆਂ ਨੂੰ ਜ਼ਿਆਦਾਤਰ ਫੋਨ ਨਾ ਇਸ ਬੇਸ 'ਤੇ ਕਰਦੇ ਆ, ਜਿਵੇਂ ਇਹਨਾਂ ਨੂੰ ਗੂਗਲ ਮੈਪਸ 'ਤੇ ਜਿੰਨੀ ਕੁ ਜਾਣਕਾਰੀ ਦਿੱਤੀ ਹੁੰਦੀ ਹੈ ਨਾ, ਫਿਰ ਉਸ ਬੇਸ 'ਤੇ ਹੀ ਗੱਲ ਕਰਦੇ ਆ ਇਹ। ਜਿਵੇਂ ਹੁਣ ਫਰੀਦਕੋਟ ਦੇ ਵਿੱਚ ਮੈਨੂੰ ਫੋਨ ਆਇਆ, ਕਹਿੰਦੇ ਵੀ ਕੇਂਦਰੀ ਵਿਦਿਆਲਿਆ ਸਕੂਲ ਸਾਡੇ ਪੈਂਦਾ ਤੇ ਉੱਥੋਂ ਲੁਧਿਆਣੇ ਫੌਜੀ ਛੱਡਣੇ ਆ, ਠੀਕ ਹੈ। ਹਿੰਦੀ 'ਚ ਗੱਲ ਕਰਦੇ ਆ ਤੇ ਇਹਨਾਂ ਨੂੰ ਐਂ ਹੁੰਦਾ ਵੀ ਫੌਜੀ ਹੋਊਗਾ ਬੰਦਾ, ਫੌਜੀ ਹੋਊਗਾ। ਫਿਰ ਆਪਾਂ ਕੀ ਕਰਦੇ ਹਾਂ, ਆਪਾਂ ਨੂੰ ਕੰਮ ਆਉਂਦਾ ਤੇ ਆਪਾਂ ਕਹਿੰਦੇ ਵੀ ਸ਼ੁਕਰ ਆ ਕੰਮ ਆਇਆ ਯਾਰ, ਮੰਦਾ ਬਹੁਤ ਸੀਗਾ, ਚੱਲ ਕੁਛ ਤਾਂ ਪੈਸੇ ਦੇ ਕੇ ਜਾਣਗੇ। ਪਰ ਇਹ ਤਾਂ ਲੁੱਟਣ ਵਾਸਤੇ ਆਏ ਹੁੰਦੇ ਆ। ਸੋ ਇਹ ਤੁਹਾਨੂੰ ਕਹਿੰਦੇ ਆ ਵੀ ਕਿੰਨੇ ਪੈਸੇ, ਤੁਸੀਂ ਜਿੰਨੇ ਪੈਸੇ ਕਹੋਗੇ ਉਨੇ 'ਚ ਤਕਰੀਬਨ ਮੰਨ ਜਾਂਦੇ ਆ, ਦੂਜੀ ਗੱਲ ਨਹੀਂ ਕਰਦੇ ਗੇ, ਕਿਉਂਕਿ ਤੁਸੀਂ ਪੈਸੇ ਦੇ ਲਾਲਚ ਨਾਲ ਹੀ ਇਹਨਾਂ ਨਾਲ ਗੱਲ ਕਰੋਗੇ, ਅਦਰਵਾਈਜ਼ ਤੁਸੀਂ ਗੱਲ ਨਹੀਂ ਕਰੋਗੇ, ਠੀਕ। ਉਸ ਤੋਂ ਬਾਅਦ ਕੀ ਕਰਦੇ ਆ, ਉਸ ਤੋਂ ਬਾਅਦ ਕਹਿੰਦੇ ਵੀ ਮੈਂ ਐਂ ਫਲਾਣਾ ਕਰਕੇ ਫੌਜੀ ਹਾਂ ਤੇ ਤੁਹਾਨੂੰ ਸ਼ਾਇਦ ਇਹ ਆਪਦੇ, ਸ਼ਾਇਦ ਕੀ ਪੱਕਾ ਹੀ, ਮੈਨੂੰ ਤਾਂ I D card send ਕਰਤੇ ਸੀਗੇ। ਆ ਤੁਸੀਂ I D card ਦੇਖ ਸਕਦੇ ਹੋ, ਇਹ ਜੋਰਾ ਸਿੰਘ ਦੇ ਕਿਸੇ ਸਰਦਾਰ ਬੰਦੇ ਦੇ ਫੌਜੀ ਦੇ ਇਹਨਾਂ ਨੇ ਮੈਨੂੰ I D card send ਕਰਤੇ ਸੀਗੇ। ਕੋਈ ਵੀ ਫੌਜੀ ਆਪਦਾ I D card ਕਦੀ ਨਹੀਂ ਸੈਂਡ ਕਰੂਗਾ, ਕੋਈ ਵੀ ਫੌਜੀ ਆਪਦਾ ਆਧਾਰ ਕਾਰਡ ਜਾਂ I D card ਕਦੀ ਵੀ ਨਹੀਂ ਸੈਂਡ ਕਰੂਗਾ। ਸੋ ਇਹਨਾਂ ਨੇ ਮੈਨੂੰ ਸਾਰੇ I D card he send ਕਰਤੇ। I D card send ਕਰ ਦਿੰਦੇ ਆ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲੈਣਾ ਵੀ ਇਹ ਫੇਕ ਲੱਗਦਾ ਮੈਨੂੰ ਕੰਮ। ਤੁਹਾਨੂੰ ਇੰਨੇ ਵਜੇ ਬੁਲਾ ਲੈਣਗੇ, ਤੁਸੀਂ ਚਲੇ ਗਏ, ਠੀਕ ਹੈ। ਉਹਨੇ ਇਹਨਾਂ ਨੇ ਫਿਰ ਤੁਹਾਡੇ ਕੋਲ ਨਾਲ ਗੱਲ ਕਰਨੀ ਆ ਵੀ ਬਾਈ ਜੀ ਪੇਮੈਂਟ ਕਿਵੇਂ ਲਾਉਂਗੇ, ਤੁਸੀਂ ਕਹਿਣਾ ਯੂ ਪੀ ਆਈ ਕਰ ਦਿਓ ਜਾਂ ਕੈਸ਼ ਦੇ ਦਿਓ, ਠੀਕ ਹੈ। ਨਹੀਂ ਨਹੀਂ ਕੈਸ਼ ਤੋਂ ਨਹੀਂ ਹੋਗਾ, ਤੋ ਮੇਰਾ ਨਾ ਉਸਮੇਂ।
और सर ये फौजी ऑफिस आए, बट आपका कुछ पेमेंट ट्रांसफ़र करना था। अभी आप क्या यूज़ कर रहे हैं सर? फ़ोन पे, गूगल पे, पेटीएम क्या चला रहे हैं?
नहीं, गूगल पे चला रहा हूँ सर। नहीं, पेमेंट कितनी करोगे सर? पेमेंट तो वहाँ जाके करनी कि यहीं पे करनी है सर?
ये टेन थाउजेंड एडवांस के लिए बोल रहे हैं फौजी।
अच्छा सर, तो बाकी पेमेंट सर
बाकी पेमेंट उधर से गाड़ी आ जाएगा तब इधर मिल जाएगा आपको।
मिल जाएगा।
जैसे मैं आपको फर्स्ट टाइम कंफर्मेशन के लिए फाइव रुपीज़ का कूपन डालूंगा, जो मैं आपको इंडियन आर्मी गवर्नमेंट कूपन डालूंगा, वो आपको अपने फ़ोन पे से स्कैन करके अपने अकाउंट के लिए सेंड करना है।
ओके सर।
जैसे आपके अकाउंट में फाइव रुपीज़ आ जाएगा, आपको प्लस हो जाएगा, फिर मैं आपको नेक्स्ट पेमेंट करूंगा सर, बाकी पेमेंट करूंगा एक साथ, ठीक है?
ओके।
तो आप अपना एक बार फ़ोन पे का लास्ट अमाउंट चेक कर लो सर। जैसे जो भी अपना छोटा अमाउंट है ना, जैसे आपने one rupees, two rupees, three rupees जो भी है, आप एक बार अपना कंफर्म करके अपने माइंड में नोट कर लो।
हाँ जी सर।
जैसे आपका वन रुपीज़ है, मैंने फाइव डाला तो आपका सिक्स रुपीज़ हो जाएगा ना।
ओके।
हाँ, एक बार अपना कंफर्म कर लो, अपने माइंड में नोट कर लो जो भी है।
हाँ जी सर, हाँ जी हाँ जी।
मैंने आपको फाइव रुपीज़ का कूपन डाला है, आपको मिला सर?
एक मिनट सर, देखता हूँ।
ओके, आपने डाउनलोड कर लिया ना व्हाट्सएप पे?
हाँ जी हाँ जी।
ओके, अपना पे फ़ोन पे ओपन करो बैक जाके। अभी आपको बेल आइकन घंटे के पास में चौकोर जैसा स्कैन का ऑप्शन आ रहा है ना?
हाँ जी।
हाँ, इस पर टच कर दो।
अच्छा, नहीं सर, ये तो मेरे अकाउंट से जा रहे हैं ना पाँच रुपये।
सर मैंने आपको फाइव रुपीज़ कंफर्म कराया है, ठीक है?
अच्छा।
फाइव आपको आता है, प्लस होता है, फिर मैं आपको नेक्स्ट पेमेंट करूंगा सर, बाकी पेमेंट करूंगा एक साथ। आप पाँच रुपये फाइव रुपीज़ कंफर्म करो। ये आपको फौजी का सैलरी कार्ड द्वारा पेमेंट हो रहा है, मर्चेंट कार्ड द्वारा।
नहीं सर, आप सीधा सीधा कर दो ना सर।
नहीं, मेरे पास डायरेक्ट का कोई ऑप्शन नहीं है, फौजी का सैलरी कार्ड से पेमेंट जाएगा सर। जो भी फौजी का पेमेंट ट्रांसफर किया जा रहा है, बाकी पूरा बीसी अकाउंट के थ्रू ट्रांसफर किया जा रहा है मर्चेंट कार्ड द्वारा।
आप बोल कहाँ से रहे हो सर?
जी
बोल कहाँ से रहे हो सर आप?
जी, मैं हेडक्वार्टर टू से बात कर रहा हूँ, एयरपोर्ट।
कहाँ से?
है जी।
कहाँ से बात करो सर आप?
जी अपने कौन से?
रोड है बस ठीक।
हेलो।
हाँ जी हाँ जी।
हाँ सर, आपको पेमेंट लेना है या नहीं लेना?
सर पेमेंट ऐसे आ नहीं रही ना, पेमेंट सीधा करो ना आप।
कितना नहीं आएगा इस पाजी।
आप कहाँ से बोल रहे हो पहले ये बताओ आप मुझे। ਆਰਮੀ ਵਾਲਿਆਂ ਦਾ ਕਹਿੰਦੇ ਵੀ ਸਾਡੇ ਮਰਚੈਂਟ ਅਕਾਊਂਟ ਹੁੰਦਾ, ਮੈਂ ਉਹਦੇ ਵਿੱਚੋਂ ਪੇਮੈਂਟ ਸੈਂਡ ਕਰੂੰਗਾ ਤੇ ਤੁਸੀਂ ਮੈਨੂੰ ਯੂ ਪੀ ਆਈ ਹੁਣੇ ਸੈਂਡ ਕਰੋ। ਮਿਲਣਾ ਤਾਂ ਇਹਨਾਂ ਨੇ ਹੁੰਦਾ ਨਹੀਂ, ਕਿਉਂਕਿ ਇਹ ਉੱਥੇ ਹੈ ਹੀ ਨਹੀਂ, ਐਗਜ਼ਿਸਟ ਨਹੀਂ ਕਰਦੇ, ਕਿਉਂਕਿ ਫਰੋਡੀਏ ਹੁੰਦੇ ਆ। ਤੇ ਤੁਸੀਂ ਸਮਝਿਓ ਵੀ ਇਹ ਫਰੋਡੀਆ ਕਾਲ ਹੈ, ਵੀ ਤੁਸੀਂ ਫੋਨ ਕੱਟ ਦਿਓ ਤੇ ਬਲੌਕ ਮਾਰ ਦਿਓ ਇਸ ਚੀਜ਼ ਨੂੰ, ਜਾਂ ਫਿਰ ਸ਼ੇਅਰ ਕਰ ਸਕਦੇ ਹੋ ਵੀ ਭਾਈ ਇਸ ਨੰਬਰ ਤੋਂ ਮੈਨੂੰ ਫਰੋਡੀਆ ਕਾਲ ਆਇਆ ਸੀ, ਤੁਸੀਂ ਦੂਜਿਆਂ ਨੂੰ ਵੀ ਦੱਸ ਸਕਦੇ ਹੋ। ਤੇ ਤੁਸੀਂ ਤਫਤੀਸ਼ ਕਿਵੇਂ ਕਰਨੀ ਆ ਵੀ ਇਹ ਨਕਲੀ ਹੈਗਾ ਕਿ ਨਹੀਂ ਹੈਗਾ ਗਾ? ਪਹਿਲੀ ਗੱਲ ਤਾਂ ਫੋਨ ਆਵੇ ਤੇ ਤੁਸੀਂ ਇਹ ਗੱਲ ਪੁੱਛਣੀ ਆ ਵੀ ਬਾਈ ਜੀ ਅੱਛਾ, ਜਿਵੇਂ ਹੁਣ ਕੇਂਦਰ ਵਿਦਿਆਲਿਆ ਸਕੂਲ ਦਾ ਮੈਨੂੰ ਪੁੱਛਿਆ, ਮੈਂ ਕਿਹਾ ਵੀ ਕਿਹੜੇ ਗੇਟ ਨੰਬਰ ਦੇ ਨਾਲ ਜਾਣਾ। ਤੇ ਹੁਣ ਇਹਨਾਂ ਨੂੰ ਜਿਹੜੀ ਇੰਟਰਨੈਟ 'ਤੇ ਗੂਗਲ ਮੈਪਸ 'ਤੇ ਜਿੰਨੀ ਕੁ ਜਾਣਕਾਰੀ ਹੋਊਗੀ, ਇਹਨਾਂ ਨੇ ਉਨੀ ਕੁ ਗੱਲ ਹੀ ਕਰਨੀ ਹੁੰਦੀ ਹੈ। ਸੋ ਇਹ ਇੰਟਰਨੈਟ 'ਤੇ ਇਹਨਾਂ ਨੇ ਕਹਿਣਾ ਵੀ ਇੱਕੋ ਹੀ ਗੇਟ ਹੈ, ਇੱਕ ਤੋਂ ਗੇਟ ਹੈ, ਠੀਕ ਹੈ, ਕਿਉਂਕਿ ਇਹਨਾਂ ਨੂੰ ਨਹੀਂ ਪਤਾ ਨਾ ਵੀ ਇੱਥੇ ਤਿੰਨ ਚਾਰ ਗੇਟ, ਜੇ ਜੋ ਵੀ ਨੌਲੇਜ ਤੁਹਾਨੂੰ ਹੈਗੀ ਆ ਤੁਸੀਂ ਉਸ ਬੇਸ 'ਤੇ ਗੱਲ ਕਰਨੀ ਹੈ। ਤੁਸੀਂ ਨਹੀਂ ਦੱਸਣਾ ਵੀ ਉੱਥੇ ਇੰਨੇ ਗੇਟ ਹੈਗੇ ਆ, ਕਿਉਂਕਿ ਜਿਹੜਾ ਬੰਦਾ ਜੈਨੂਅਨ ਹੋਊਗਾ ਉਹ ਤੁਹਾਨੂੰ ਜੈਨੂਅਨ ਦੱਸ ਹੀ ਦਊਗਾ, ਹਾਂਜੀ ਹਾਂਜੀ ਇਹ ਉਹ ਜੋ ਹੈ ਨਾ ਇਸਕੇ ਪਾਸ ਨਾ ਸਾਥ ਵਾਲਾ ਗੇਟ ਉਸਸੇ ਜਾਏਂਗੇ, ਹੈ ਨਾ, ਉਹ ਤੁਹਾਨੂੰ ਜੈਨੂਅਨ ਦੱਸ ਦਊਗਾ। ਜਿਹੜਾ ਫਰੋਡੀਆ ਹੋਊਗਾ ਉਹਨੂੰ ਜਿੰਨੀ ਇੰਟਰਨੈਟ 'ਤੇ ਗੱਲ ਹੋਊਗੀ ਉਹੀ ਦੱਸੂਗਾ। ਸੋ ਇਸ ਕਰਕੇ ਤੁਸੀਂ ਆਪਦੇ ਵੱਲੋਂ ਤਫਤੀਸ਼ ਜ਼ਰੂਰ ਕਰਿਆ ਕਰੋ ਫਰੋਡੀਆਂ ਦੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਾਦਸੇ ਵੀ ਬਹੁਤ ਹੁੰਦੇ ਪਏ ਆ। ਅਤੇ ਗੂਗਲ ਮੈਪਸ ਤੋਂ ਪਹਿਲਾਂ ਪੇਮੈਂਟ ਲਿਆ ਕਰੋ। ਜੇ ਤੁਸੀਂ ਦਸ ਕਿਲੋਮੀਟਰ ਦੂਰ ਚੱਲੇ ਹੋ ਨਾ, ਉਹਨੂੰ ਕਹੋ ਵੀ ਪਹਿਲਾਂ ਬਈ ਪੰਜ ਸੌ ਰੁਪਈਆ ਐਡਵਾਂਸ ਪੇਮੈਂਟ ਕਰੋ ਗੂਗਲ ਪੇ 'ਤੇ, ਉਸ ਤੋਂ ਬਾਅਦ ਤੁਹਾਡੇ ਕੋਲ ਆਵਾਂਗੇ, ਠੀਕ ਹੈ। ਉਹਦੇ ਨਾਲ ਥੋੜ੍ਹਾ ਜਿਹਾ ਸਬੂਤ ਤਾਂ ਹੋ ਜਾਂਦਾ ਵੀ ਹਾਂ ਵੀ ਜਿਹਦੇ ਨਾਲ ਚੱਲੇ ਹਾਂ ਅਸੀਂ ਅਤੇ ਬੰਦਾ ਜੈਨੂਅਨ ਹੈਗਾ ਜਾਂ ਨਹੀਂ ਹੈਗਾ, ਜਾਂ ਤੁਹਾਡੇ ਕੋਲ ਪ੍ਰੂਫ ਰਹਿੰਦਾ ਵੀ ਲਾਸਟ ਪੇਮੈਂਟ ਇਹਨੇ ਕੀ ਤੋਂ ਲਈ ਸੀਗੀ।
ਸੋ ਇਹ ਬਿਨਾਂ ਪੇਮੈਂਟ ਤੋਂ ਅਤੇ ਬਿਨਾਂ ਤਫਤੀਸ਼ ਤੋਂ ਕਿਸੇ ਦੇ ਨਾਲ ਨਾ ਜਾਓ। ਅਤੇ ਕਿਉਂਕਿ ਜਦੋਂ ਇਹ ਪਤਾ ਕੀ ਹੈ, ਜਦੋਂ ਤੋਂ ਤੁਸੀਂ ਕਹਿ ਤਾ ਵੀ ਮਰਚੈਂਟ ਅਕਾਊਂਟ 'ਚੋਂ ਤੁਸੀਂ ਪੇਮੈਂਟ ਕਰਨੀ ਆ, ਕੋਈ ਨਾ ਸਰ ਆਹ ਮੇਰਾ ਗੂਗਲ ਪੇ ਆ, ਇਹ ਤੁਹਾਨੂੰ ਪੇਮੈਂਟ ਨਹੀਂ ਸੈਂਡ ਕਰਨਗੇ, ਤੁਹਾਨੂੰ ਇਹ ਪੇ ਦੀ ਰਿਕੁਐਸਟ ਭੇਜਣਗੇ। ਵੀ ਤੁਹਾਨੂੰ ਜਿਵੇਂ ਹੁਣ ਮੰਨ ਲਓ ਚਾਰ ਹਜ਼ਾਰ 'ਚ ਗੱਲ ਹੋਈ, ਤੁਹਾਨੂੰ ਚਾਰ ਹਜ਼ਾਰ ਦੀ ਰਿਕੁਐਸਟ ਭੇਜਣਗੇ ਵੀ ਪੇ ਦੀ, ਤੁਹਾਡੇ ਕੋਲ ਪੇ ਦੀ ਆਪਸ਼ਨ ਆਊਗੀ, ਨਾ ਕਿ ਤੁਹਾਡੇ ਕੋਲ ਰਿਸੀਵ ਹੋਊਗਾ। ਅਤੇ ਜੇ ਤੁਸੀਂ ਨਹੀਂ ਜਾਣਦੇ ਹੋਏ ਤਾਂ ਤੁਸੀਂ ਠੱਗੇ ਜਾਓਗੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਿਆ ਕਰੋ। ਤੁਹਾਨੂੰ ਕੋਈ ਔਨਲਾਈਨ ਕੋਈ ਵੀ ਫੋਨ ਆਉਂਦਾ ਨਾ, ਤੁਸੀਂ ਆਪਦੇ ਲੋਕਲ ਸ਼ਹਿਰ ਦੀ ਜਾਂ ਜਿੱਥੋਂ ਦੀ ਇਹ ਗੱਲ ਕਰਦੇ ਜਿਹੜੇ ਗੇੜੇ ਦੀ, ਉਸ ਦੀ ਗੱਲ ਜ਼ਰੂਰ ਕਰਿਆ ਕਰੋ। ਹਾਂਜੀ ਬਾਈ ਜੀ, ਕਿੱਥੋਂ ਜਾਣਾ, ਕਿਹੜੇ ਏਰੀਏ 'ਚ ਜਾਣਾ, ਕਿਹੜੇ ਪਾਸੇ, ਕਿੱਥੇ ਜੇ ਪੈਂਦਾ, ਠੀਕ ਹੈ, ਇੰਨਾ ਪੁੱਛਿਆ ਕਰੋ, ਕਿਉਂਕਿ ਆਪਣੀ ਵੀ ਸੇਫਟੀ ਹੈ ਬਾਈ। ਜ਼ਰੂਰੀ ਨਹੀਂ ਕਿ ਸਾਰੇ ਬੰਦੇ ਗਲਤ ਹੁੰਦੇ ਆ, ਪਰ ਸੇਫਟੀ ਆਪਣੇ ਹੱਥ ਹੁੰਦੀ ਆ, ਠੀਕ ਹੈ ਜੀ। ਸੋ ਇਹ ਨਹੀਂ ਕਿ ਬੇਨਤੀ ਪ੍ਰਵਾਨ ਕਰਿਓ, ਕਦੀ ਵੀ ਨਾ ਐਂ ਇਮੋਸ਼ਨ ਦੇ ਵਿੱਚ ਆ ਕੇ ਵੀ ਕੰਮ ਹੈ ਨਹੀਂ ਗਾ ਅਤੇ ਜਲਦੀ ਦੀ ਕੰਮ 'ਤੇ ਭੱਜ ਕੇ ਭੱਜ ਕੇ ਐਂ ਨਹੀਂ ਕਰਨਾ ਗਾ। ਆਪਦਾ ਠੰਡੇ ਮਤੇ ਨਾਲ ਪਹਿਲਾਂ ਗੱਲਬਾਤ ਕਰਕੇ ਫੇਰ ਜਾਇਆ ਕਰੋ, ਠੀਕ ਹੈ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।